ਕਹਿ ਰਵਿਦਾਸ ਅਕਥ ਕਥਾ ਬਹੁ ਕਾਇ ਕਰੀਜੈ। ਕਹਿੰਦੇ ਇੱਕ ਵਾਰ ਮਲੂਕੇ ਤੋਂ ਸੰਤ ਸ੍ਰੀ ਰਾਮ ਸਿੰਘ ਜੀ ਦਰਸ਼ਨ ਕਰਨ ਆਏ, ਨਾਲ ਕੁਝ ਸੰਗਤ ਵੀ ਸੀ। ਸੰਤ ਸ੍ਰੀ ਰਾਮ ਸਿੰਘ ਜੀ ਦੀ ਸੰਗਤ ਵਿੱਚ ਇੱਕ ਐਸਾ ਪ੍ਰੇਮੀ ਸੀ ਜਿਹਦੇ ਮਨ ਦੇ ਵਿੱਚ ਇੱਥੋਂ ਦੇ ਸੇਵਕ ਹੁਕਮ ਅਨੁਸਾਰ ਕਿਤੇ ਜਾਣਾ, ਹੁਕਮ ਲੈ ਕੇ ਜਾਣਾ, ਜੇ ਬੈਠਣਾ ਤਾਂ ਵੀ ਹੁਕਮ ਅਨੁਸਾਰ ਜਿੱਥੇ ਅਤੇ ਜਿਸ ਤਰ੍ਹਾਂ ਕਹਿਣ ਉਵੇਂ ਤਰ੍ਹਾਂ ਉਸੇ ਤਰ੍ਹਾਂ ਹੀ ਬਹਿਣਾ। ਇੱਥੋਂ ਤੱਕ ਕਿ ਕਿਸੇ ਸੇਵਾਦਾਰ ਨੇ ਜੰਗਲ ਪਿਸ਼ਾਬ ਵੀ ਪੁੱਛ ਕੇ ਜਾਣਾ, ਇਸ ਪਾਸੇ ਜਿਸ ਪਾਸੇ ਕਹਿਣ ਉਸ ਪਾਸੇ ਜਾਣਾ। ਉਹ ਇਹ ਸਭ ਕੁਝ ਵੇਖ ਕੇ ਹੈਰਾਨ ਹੋਇਆ। ਫਿਰ ਆਪਣੇ ਸਾਥੀ ਹਾਕਮ ਸਿੰਘ ਗਿੱਲ ਨੂੰ ਕਹਿਣ ਲੱਗਾ, ਗਿੱਲਾ ਇਹ ਕੀ ਗੱਲ ਹੋਈ? ਇਹ ਸਭ ਕੁਝ ਸੰਤਾਂ ਨੂੰ ਪੁੱਛ ਕੇ ਹੀ ਕਰਨਾ, ਇੱਥੋਂ ਤੱਕ ਕਿ ਥੁੱਕਣਾ ਵੀ ਜੇ ਪਿਸ਼ਾਬ ਵੀ ਕਰਨਾ ਤੇ ਸੰਤਾਂ ਨੂੰ ਪੁੱਛ ਕੇ। ਇਹ ਬੜੀ ਅਨੋਖੀ ਗੱਲ ਹੋਈ। ਕਹਿੰਦੇ ਜੇ ਕਿਸੇ ਬਾਹਰ ਦੂਰ ਜਾਣਾ ਹੋਵੇ ਤਾਂ ਪੁੱਛੇ ਫੇਰ ਤਾਂ ਠੀਕ ਹੈ, ਨੇੜੇ ਤੇ ਨੇੜੇ ਕੰਮ ਤੇ ਜਾਣਾ ਫਿਰ ਵੀ ਪੁੱਛ ਕੇ। ਉਹ ਕਹਿੰਦਾ ਮੈਨੂੰ ਇਹਦੀ ਆ ਗੱਲ ਚੰਗੀ ਨਹੀਂ ਲੱਗੀ। ਜੇ ਭਲਾ ਬਗੈਰ ਪੁੱਛੇ ਕੋਈ ਚਲਾ ਜਾਵੇ ਫਿਰ ਕੀ ਹੋਏਗਾ? ਕਹਿੰਦੇ ਅੱਗਿਓਂ ਹਾਕਮ ਸਿੰਘ ਗਿੱਲ ਨੇ ਆਖਿਆ, ਭਰਾਵਾ ਇੱਥੇ ਇਹੋ ਹੀ ਮਰਿਆਦਾ ਹੈ, ਕਿਸੇ ਜ਼ਰੂਰੀ ਕੰਮ ਹਾਕਮ ਸਿੰਘ ਗਿੱਲ ਤੇ ਉਹ ਪ੍ਰੇਮੀ ਬਾਹਰ ਆਏ। ਫਿਰ ਹਾਕਮ ਸਿੰਘ ਨੇ ਆਖਿਆ, ਆਪਾਂ ਇੱਕ ਵਾਰ ਪੁੱਛ ਕੇ ਬਾਹਰ ਆ ਗਏ ਹਾਂ। ਉਹ ਕਹਿਣ ਲੱਗਾ ਤੂੰ ਇੱਥੋਂ ਅੰਦਰ ਚਲਾ ਜਾ ਤੇ ਮੈਨੂੰ ਤੁੰਗ ਵਾਲੀ ਕੰਮ ਹੈ, ਮੈਂ ਬਿਨਾਂ ਪੁੱਛੇ ਤੋਂ ਜਾਂਦਾ ਹਾਂ, ਵੇਖਦੇ ਹਾਂ ਭਲਾ ਕੀ ਹੁੰਦਾ ਹੈ। ਹਾਕਮ ਸਿੰਘ ਨੇ ਆਖਿਆ, ਭਰਾਵਾ ਤੇਰੀ ਮਰਜ਼ੀ, ਮੈਂ ਤਾਂ ਨਹੀਂ ਕਹਿੰਦਾ ਕਿ ਤੂੰ ਬਿਨਾਂ ਪੁੱਛੇ ਤੋਂ ਜਾ। ਮਹਾਂਪੁਰਖਾਂ ਦੀ ਰਜ਼ਾ ਤੋਂ ਬਾਹਰ ਕੋਈ ਕੰਮ ਕਰਨਾ ਚੰਗਾ ਨਹੀਂ ਹੁੰਦਾ। ਕਹਿੰਦੇ ਉਹ ਪ੍ਰੇਮੀ ਬੋਲਿਆ, ਤੁੰਗ ਵਾਲੀ ਨੇੜੇ ਹੀ ਹੈ, ਅੱਗੇ ਮੈਂ ਕਈ ਵਾਰ ਗਿਆ ਆਇਆ, ਕਿਹੜਾ ਵਿਚਾਲੇ ਦਰਿਆ ਪਾਰ ਕਰਨਾ ਪੈਂਦਾ, ਜੋ ਮੁਸ਼ਕਲ ਹੋਵੇਗੀ ਮੈਂ ਨਹੀਂ ਪੁੱਛਦਾ। ਕਹਿੰਦਾ ਇਸ ਤਰ੍ਹਾਂ ਕਹਿ ਕੇ ਉਹ ਚਲਾ ਗਿਆ। ਹਾਕਮ ਸਿੰਘ ਦੇ ਰੋਕਣ ਤੇ ਵੀ ਨਹੀਂ ਰੁਕਿਆ। ਕਹਿੰਦੇ ਸਵੇਰੇ ਦਿਨ ਚੜ੍ਹਨ ਦੇ ਸਮੇਂ ਦਾ ਤੁਰਿਆ, ਸੂਰਜ ਛਿਪਣ ਦੇ ਬੜੇ ਸਮੇਂ ਬੜੀ ਬੁਰੀ ਸਰੀਰ ਦੀ ਹਾਲਤ, ਭੁੱਖਾ ਤਿਹਾਇਆ, ਫਿਰ ਵਾਪਸ ਆ ਗਿਆ।
ਹਾਕਮ ਸਿੰਘ ਨੇ ਪੁੱਛਿਆ, ਸੁਣਾ ਕੀ ਹਾਲ ਹੈ? ਉਹ ਕਹਿਣ ਲੱਗਾ, ਗਿੱਲਾ, ਜੋ ਮੇਰੀ ਹਾਲਤ ਹੋਈ ਹੈ ਨਾ, ਜੋ ਕੁਝ ਮੈਂ ਵੇਖਿਆ ਹੈ ਉਹ ਮੈਨੂੰ ਨਹੀਂ ਪਤਾ, ਮੇਰੇ ਵਰਗੀ ਕਿਸੇ ਦੁਸ਼ਮਣ ਦੇ ਨਾਲ ਵੀ ਨਾ ਹੋਵੇ। ਚੱਲ ਮੈਨੂੰ ਮਹਾਂਪੁਰਸ਼ਾਂ ਦੇ ਕੋਲ ਲੈ ਚੱਲ, ਮੈਂ ਆਪਣੀ ਗਲਤੀ ਦੀ ਖਿਮਾ ਮੰਗ ਲਵਾਂ। ਅੱਗੇ ਉਸ ਨੂੰ ਵੇਖਣ ਸਾਰ ਹੀ ਮਹਾਂਪੁਰਸ਼ ਹੱਸ ਕੇ ਕਹਿਣ ਲੱਗੇ, ਆ ਭਾਈ ਹਾਕੂ ਗਿੱਲ। ਮਹਾਂਪੁਰਸ਼ ਕਹਿਣ ਲੱਗੇ, ਆ ਭਾਈ ਹਾਕੂ ਗਿੱਲ ਦੇ ਸਾਥੀਆ, ਮੰਡੀ ਤੇ ਤੁੰਗਵਾਲੀ ਦੇ ਵਿਚਾਲੇ ਤੇਰੇ ਨਾਲ ਕੀ ਵਾਪਰੀ, ਸੱਚੋ ਸੱਚ ਸੁਣਾ। ਕਹਿੰਦੇ ਫਿਰ ਉਸਨੇ ਹੁਕਮ ਅਨੁਸਾਰ ਜੋ ਕੁਝ ਵਰਤਿਆ ਸੀ ਨਾ, ਉਹ ਬਾਬਾ ਜੀ ਨੂੰ ਸੁਣਾਇਆ। ਕਹਿੰਦਾ ਮੈਂ ਇੱਥੋਂ ਮੰਡੀ ਤੱਕ ਤਾਂ ਬੜੇ ਆਰਾਮ ਦੇ ਨਾਲ ਗਿਆ, ਅੱਗੇ ਲੰਘਣ ਸਾਰ ਹੀ ਮੈਨੂੰ ਨਹੀਂ ਪਤਾ ਹਨੇਰੀ ਕਿਸ ਪਾਸੇ ਤੋਂ ਆਈ। ਹਨੇਰੀ ਆਉਂਦੀ ਵੇ ਤੇ ਥੋੜ੍ਹੀ ਬਹੁਤ ਦਿਸਦੀ ਵੀ ਦੂਰ ਤੋਂ ਹੈ, ਪਤਾ ਲੱਗ ਜਾਂਦਾ ਹੈ ਕਿ ਜੇ ਦਿਸਦੀ ਤਾਂ ਮੈਂ ਮੰਡੀ ਵਿੱਚ ਖੜ੍ਹ ਜਾਂਦਾ, ਪਰ ਸਭ ਕੁਝ ਇਹਦੇ ਉਲਟ ਹੀ ਹੋਇਆ। ਕਹਿੰਦਾ ਇਸ ਤੋਂ ਅੱਗੇ ਬੜੀ ਔਖਿਆਈ ਦੇ ਨਾਲ ਦਸ ਕੁ ਕਰਮਾਂ ਗਿਆ, ਜ਼ੋਰ ਦੀ ਹਨੇਰੀ ਸੀ, ਮੈਂ ਅੱਗੇ ਕਦਮ ਰੱਖਦਾ ਪਰ ਪੈਰ ਟਿਕਦੇ ਨਹੀਂ, ਪੈਰ ਮੇਰੇ ਨਿਕਲ ਗਏ, ਮੈਂ ਡਿੱਗ ਪਿਆ। ਇਉਂ ਉੱਠਦਾ ਤੇ ਡਿੱਗਦਾ ਮੈਂ ਕੁਛ ਹੋਰ ਵੀਹ ਕੁ ਕਦਮ ਗਿਆ ਹੋਵਾਂਗਾ। ਫਿਰ ਭੇਡਾਂ ਬੱਕਰੀਆਂ ਤੇ ਗਧੀਆਂ ਜਿਨ੍ਹਾਂ ਉੱਤੇ ਬੁੜੀਆਂ ਬੈਠੀਆਂ ਗੱਲਾਂ ਕਰਦੀਆਂ ਹੱਸਦੀਆਂ ਸੁਣਦੀਆਂ ਸਨ, ਮਗਰ ਦੋ ਆਦਮੀ ਵੀ ਤਾਂ ਬਹੁਤ ਮਗਰ ਮਗਰ ਆਦਮੀ ਵੀ ਬਹੁਤ ਤੁਰੇ ਜਾਂਦੇ ਸਨ। ਮੈਂ ਇੱਕ ਪਾਸੇ ਹੋ ਕੇ ਖੜ੍ਹਾ ਹੋ ਗਿਆ। ਕਹਿੰਦਾ ਅਖੀਰ ਨੂੰ ਥੱਕ ਕੇ ਮੈਂ ਸਾਰਾ ਸਮਾਂ ਉੱਥੇ ਬੈਠ ਕੇ ਲੰਘਾਇਆ। ਭੇਡਾਂ ਬੱਕਰੀਆਂ ਇੱਕ ਪਾਸੇ ਨੂੰ ਲੰਘੀ ਗਈਆਂ, ਪਤਾ ਨਹੀਂ ਉਹ ਕੀ ਬਲਾਵਾਂ ਸਨ। ਮੈਂ ਤਾਂ ਅੱਜ ਤੱਕ ਐਨੀ ਹਨੇਰੀ ਤੇ ਨਾ ਐਨੀਆਂ ਭੇਡਾਂ ਬੱਕਰੀਆਂ ਵੇਖੀਆਂ, ਮੇਰੀ ਤਾਂ ਸਾਰੀ ਉਮਰ ਹੀ ਮਹਾਂਪੁਰਸ਼ੋ ਲੰਘ ਗਈ ਹੈ, ਪਰ ਇਹ ਸਭ ਕੁਝ ਅਨੋਖਾ ਹੀ ਦੇਖਿਆ ਹੈ। ਅਖੀਰ ਨੂੰ ਮੈਂ ਡਰੇ ਹੋਏ ਨੇ ਉੱਥੇ ਮਨ ਵਿੱਚ ਹੀ ਆਪਣੀ ਗਲਤੀ ਮੰਨੀ। ਫਿਰ ਹਨੇਰੀ ਵੀ ਬੰਦ ਹੋ ਗਈ, ਉਹ ਭੇਡਾਂ ਬੱਕਰੀਆਂ ਸਭ ਕੁਝ ਦਿਸਣੋਂ ਬੰਦ ਹੋ ਗਿਆ। ਕਹਿੰਦਾ ਮਹਾਂਪੁਰਸ਼, ਉੱਥੇ ਮੈਂ ਇਕੱਲਾ ਤੇ ਥੋੜ੍ਹਾ ਜਿਹਾ ਸੂਰਜ ਖੜ੍ਹਾ ਸੀ ਤੇ ਮਨ ਮੇਰਾ ਬਹੁਤ ਡਰਿਆ ਹੋਣ ਕਰਕੇ ਅੱਗੇ ਨਹੀਂ ਜਾ ਸਕਿਆ। ਪਿੱਛੇ ਨੂੰ ਤੁਹਾਡੇ ਚਰਨਾਂ ਦੇ ਵਿੱਚ ਡੇਰੇ ਆ ਗਿਆ। ਕਿਰਪਾ ਕਰੋ, ਮੈਥੋਂ ਬਹੁਤ ਵੱਡੀ ਭੁੱਲ ਹੋਈ ਹੈ, ਮੇਰੀ ਭੁੱਲ ਬਖਸ਼ ਦਿਓ।
ਮੈਨੂੰ ਹੁਣ ਬਹੁਤ ਡਰ ਲੱਗ ਰਿਹਾ ਹੈ। ਮਹਾਂਪੁਰਸ਼ਾਂ ਨੇ ਬਚਨ ਕੀਤਾ, ਤੂੰ ਡਰ ਨਾ, ਇਤਨਾ ਕੋ ਵੇਖ ਕੇ ਹੀ ਮੰਨਣਾ ਸੀ ਸ਼ੁੱਧ ਹੈ। ਜਾ ਜਾ ਕੇ ਲੰਗਰ ਤਿਆਰ ਹੈ, ਅੰਨ ਪਾਣੀ ਛਕ। ਬਾਬਾ ਜੀ ਕਹਿੰਦੇ, ਗਿੱਲਾ ਇਹਨੂੰ ਅੰਨ ਪਾਣੀ ਛਕਾਓ। ਫਿਰ ਹਾਕਮ ਸਿੰਘ ਗਿੱਲ ਨੇ ਹੁਕਮ ਅਨੁਸਾਰ ਉਸ ਨੂੰ ਨਾਲ ਲੈ ਜਾ ਕੇ ਅੰਨ ਪਾਣੀ ਛਕਾਇਆ। ਫਿਰ ਸਾਰੀ ਰਾਤ ਸਾਰੀ ਉੱਥੇ ਬਿਤਾਈ। ਜਿਵੇਂ ਬਾਬਾ ਜੀ ਨੇ ਪੈਣ ਸੌਣ ਦਾ ਹੁਕਮ ਕੀਤਾ, ਇਸ ਪ੍ਰੇਮੀ ਨੇ ਉਸੇ ਤਰ੍ਹਾਂ ਹੀ ਪੈ ਕੇ ਰਾਤ ਕੱਟੀ। ਦਿਨ ਚੜ੍ਹਿਆ, ਸਭ ਉੱਠੇ। ਨਾਲ ਵਾਲੀ ਛੱਪੜ ਜਿਸ ਨੂੰ ਹਜ਼ੂਰ ਤਲਾਅ ਕਹਿੰਦੇ ਸਨ, ਉੱਥੋਂ ਮੂੰਹ ਹੱਥ ਧੋਤਾ। ਉਪਰੰਤ ਬਾਬਾ ਜੀ ਪਾਸ ਪਹੁੰਚ ਕੇ ਆਗਿਆ ਮੰਗੀ, ਹਜ਼ੂਰ ਹੁਣ ਆਗਿਆ ਦਿਓ। ਕਹਿੰਦੇ ਮਹਾਂਪੁਰਸ਼ਾਂ ਨੇ ਪੁੱਛਿਆ, ਕਿੱਥੇ ਜਾਣਾ ਹੈ? ਇਸ ਨੇ ਤੇ ਹਾਕਮ ਸਿੰਘ ਗਿੱਲ ਨੇ ਦੱਸਿਆ, ਜੀ ਮਲੂਕੇ ਜਾਵਾਂਗੇ। ਕਹਿੰਦੇ ਅੱਗਿਓਂ ਮਹਾਂਪੁਰਸ਼ਾਂ ਨੇ ਹੱਸ ਕੇ ਬਚਨ ਕੀਤਾ, ਕੀ ਗੱਲ ਹੁਣ ਤੁੰਗ ਵਾਲੀ ਨਹੀਂ ਜਾਣਾ? ਹੁਣ ਕਹਿੰਦਾ ਮਹਾਂਪੁਰਸ਼, ਜੇ ਹੁਕਮ ਕਰੋਗੇ ਤਾਂ ਜਾਵਾਂਗਾ, ਚਿੱਤ ਤਾਂ ਕਰਦਾ ਹੈ ਕਿ ਭੈਣ ਨੂੰ ਮਿਲ ਆਵਾਂ। ਮਹਾਂਪੁਰਸ਼ਾਂ ਨੇ ਬਚਨ ਕੀਤਾ, ਨਾ ਬਾਈ, ਨੇੜੇ ਆਇਆ, ਭੈਣ ਨੂੰ ਜ਼ਰੂਰ ਮਿਲਣਾ ਹੈ। ਖੁਸ਼ੀ ਵਿੱਚ ਬੈਠੇ ਵੇਖ ਕੇ ਉਸਨੇ ਬੇਨਤੀ ਕੀਤੀ, ਮਹਾਰਾਜ ਕੱਲ੍ਹ ਵਾਲੀ ਕੀ ਗੱਲ ਸੀ? ਬਾਬਾ ਜੀ ਨੇ ਬਚਨ ਕੀਤਾ, ਕੱਲ੍ਹ ਵਾਲੀ ਹਨੇਰੀ, ਕੱਲ੍ਹ ਵਾਲੀ ਹਨੇਰੀ ਦੇ ਵਿੱਚ ਕਲ ਜੋਗਣਾ ਆਪੋ ਆਪਣੀਆਂ ਪੱਖੀਆਂ ਲੈ ਕੇ ਜਾ ਰਹੀਆਂ ਸਨ। ਬਾਬਾ ਜੀ ਕਹਿੰਦੇ, ਜੇ ਤੂੰ ਆਗਿਆ ਲੈ ਕੇ ਜਾਂਦਾ ਨਾ ਤਾਂ ਅਸੀਂ ਤੈਨੂੰ ਉਸ ਸਮੇਂ ਤੁਰਨ ਨਾ ਦਿੰਦੇ। ਆ ਉਹ ਕਲ ਜੋਗਣਾ ਸਾਡੇ ਪਾਸੋਂ ਆਗਿਆ ਲੈ ਕੇ ਕਿਤੇ ਹੋਰ ਚਲੀਆਂ ਗਈਆਂ, ਤੂੰ ਹੁਣ ਡਰੀ ਨਾ। ਤੁਰਨ ਲੱਗਿਆਂ ਨੂੰ ਬਾਬਾ ਜੀ ਨੇ ਹੁਕਮ ਕੀਤਾ, ਤੁਸੀਂ ਜਾਂਦੇ ਸਾਰ ਹੀ ਮੰਗਲ ਸਿੰਘ ਨੂੰ ਸਾਡੇ ਵੱਲ ਘੱਲ ਦਿਓ। ਇਹਨਾਂ ਨੇ ਸੱਤ ਬਚਨ ਆਖਿਆ। ਕਹਿੰਦੇ ਉਪਰੰਤ ਹੁਕਮ ਅਨੁਸਾਰ ਤੁੰਗ ਵਾਲੀ ਚਲਿਆ ਗਿਆ। ਹਾਕਮ ਸਿੰਘ ਵੀ ਇਸ ਦੇ ਨਾਲ ਸੀ।